ਮੈਂ ਸੁਮੰਤ ਰਹਿਣਾ ਮੇਰੇ ਹਸਬੰਡ ਦੀ ਡੈਥ 2023 21 ਜਨਵਰੀ 2023 ਨੂੰ ਹੋਈ ਸੀ ਤੇ ਰਕੇਸ਼ ਮੇਰੇ ਕੋਲ 2019 ਤੋਂ ਆਇਆ ਸੀ ਚੰਡੀਗੜ੍ਹ ਤੋਂ ਚੰਡੀਗੜ੍ਹ ਤੋਂ ਆ ਗਿਆ ਤੇ ਅਸੀਂ ਬਹੁਤ ਪਰੇਸ਼ਾਨ ਕਰਦਾ ਸੀ ਆਪਣੇ ਪਾਪਾ ਨੂੰ ਵੀ ਤੇ ਉਹਨਾਂ ਨੂੰ ਫਿਰ ਇਹਨੇ ਨਸ਼ਾ ਸ਼ੁਰੂ ਕਰ ਦਿੱਤਾ ਤੇ 2021 ਚਾਨੂੰ ਪਹਿਲੇ ਅਸੀਂ ਸੈਂਟਰ ਭੇਜਿਆ ਸੀ ਉੱਥੇ ਆਪਣਾ ਜਲੰਧਰ ਦੇ ਅੱਗੇ ਤੇ ਉਥੇ ਆ ਰਿਹਾ ਆ ਕੇ ਆਂਦੇ ਉਥੇ ਰਿਹਾ 3 ਮਹੀਨੇ 3 ਮਹੀਨੇ ਆ ਕੇ ਐਨੇ ਫੇਰ ਅ ਇਹਨਾਂ ਦੀ ਡੈਥ ਤੋਂ ਐਂਡ ਹੋ ਗਈ ਫਿਰ ਤਈ ਚ ਤੇ ਐਨੇ ਫੇਰ ਨਸ਼ੇ ਸ਼ੁਰੂ ਕਰ ਦਿੱਤੇ ਤੇ ਨਸ਼ਾ ਸ਼ੁਰੂ ਕਰ ਦਿੱਤੇ ਤੇ ਫਿਰ ਕੋਈ ਹਰਕਤਾਂ ਸਮਾਨ ਤੋੜਨਾ ਗਾਲਾਂ ਕੱਢਣੀਆਂ ਇਹ ਵੋ ਫਿਰ ਅਸੀਂ ਸਾਰੇ ਪਰਿਵਾਰ ਨੇ ਸਲਾਹ ਕੀਤੀ ਕਿ ਇਹਨੂੰ ਫੇਰ ਇੱਕ ਵਾਰੀ ਦਾ ਨਸ਼ਾ ਛੁਡਾ ਦੇ ਇਹ ਤੈਨੂੰ ਸੈਂਟਰ ਭੇਜ ਦਈਏ ਉੱਥੇ ਭੇਜਿਆ ਉੱਥੋਂ ਆ ਆ ਗਿਆ ਫਿਰ ਮੈਨੂੰ ਦਾਖਲ ਕਰਾਇਆ ਇੱਥੇ ਪਾਟਿਆ ਨਰਸਿੰਗ ਪਾਟਿਆ ਨਿਊ ਸੈਕਟਰੀ ਸਾਈਕੀਆਟਰੀ ਇਹ 2023 ਦੀ 2023 ਜੂਨ ਦੀ 2023 ਅਕਤੂਬਰ ਦੀ ਉੱਥੇ 7 ਦਿਨ ਰਿਹਾ ਫਿਰ ਘਰ ਆ ਕੇ ਜੋ ਡਾਕਟਰ ਨੇ ਦਵਾਈਆਂ ਕਹਿਣੀਆਂ ਸੀ ਇਹਨੂੰ ਦਿੱਤੀਆਂ ਤੇ ਸਾਲ ਸਾਲ ਕਰ ਦਿੱਤੀਆਂ ਇਹਨੂੰ ਦਵਾਈਆਂ ਠੀਕ ਰਿਹਾ ਜਦੋਂ 2005 ਚੜਿਆ ਤੇ ਇਹਨੇ ਹੌਲੀ ਹੌਲੀ ਨਾ ਮਤਲਬ ਯਾਰ ਦੀ ਬੋਲਣਾ ਸ਼ੁਰੂ ਕਰ ਦਿੱਤਾ ਮੈਂ ਕਿਹਾ ਰਾਜੇ ਤੂੰ ਕਿਉਂ ਐਸਾ ਬੇਟਾ ਬੋਲਣਾ ਸਵਾ ਸਾਲ ਤੂੰ ਬੜਾ ਠੀਕ ਰਿਹਾ ਨਹੀਂ ਮम्मा ਮੇਰੀ ਐਸਾ ਹੀ ਆਉਂਦਾ ਤਾਂ ਮੈਂ ਕਿਹਾ ਅੱਛਾ ਬਸ ਫਰਵਰੀ ਤੋਂ ਜੂ ਇਹਨੇ ਮੈਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਮੈਨੂੰ ਮੈਨੂੰ ਆਪਣਾ ਇਹਨੇ ਇਹਨਾ ਟੌਰਚਰ ਕਰਨਾ ਦਿਨ ਚੜਨਾ 4-5 ਵਜੇ ਮੈਨੂੰ ਉਠਾ ਉਠ ਮੇਰੇ ਸਾਹਮਣੇ ਕੁਰਸੀ ਪਈ 290 ਤੇ ਬੈਈ ਜਾਂਦਾ ਸੀ ਤੇ ਆਪਣਾ ਟੌਰਚਰ ਗਾ ਲਾਂ ਗੰਦੀਆਂ ਗੰਦੀਆਂ ਕੱਢਣੀਆਂ ਮੈਨੂੰ ਇੰਨੀਆਂ ਤੇ ਗੰਦੀਆਂ ਕਿ ਮੈਂ ਬੋਲ ਵੀ ਨਹੀਂ ਸਕਦੀ ਹਾਰ ਕੇ ਮੈਨੂੰ ਇਹਨੇ ਰੰਡੀ ਰੰਡੀ ਦੀ ਵੀ ਗੱਲ ਕੱਢੀ ਤੇ ਫੇਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਮੈਂ ਤੇ ਕੋਲ ਨੰਗ ਡਰ ਕੇ ਸੀ ਪਹਿਲੇ ਤੈਨੂੰ ਮੈਂ ਜਵਾਬ ਸਵਾਲ ਦੇ ਦਿੰਦੀ ਸੀ ਕਿਸੇ ਗੱਲ ਦਾ ਕਿਸੇ ਦਾ ਫੇਰ ਮੈਂ ਇਹਨੂੰ ਦੇਣਾ ਬੰਦ ਕਰ ਦਿੱਤਾ ਕਿਉਂਕਿ ਮੈਂ ਇੱਕ ਡਿਪਰੈਸ਼ਨ ਦੀ ਮੈਨੂੰ ਆਉਂ ਲੱਗਦਾ ਸੀ ਮੈਂ ਮਾਰੀ ਜਾਣਾ ਫਿਰ ਮੈਂ ਡਾਕਟਰ ਇੱਥੇ ਹਰਾਂ ਨਿਊਰੋਡਾ ਡਾਕਟਰ ਡਾਕਟਰ ਮੈਨੂੰ ਨਾ ਮੈਡੀਕਲ ਹਸਪੀਟਲ ਦੇ ਸਾਹਮਣੇ ਡਾਕਟਰ ਵਿਕਾਸ ਵਿਕਾਸ ਸ਼ਰਮਾ ਉਹਨੂੰ ਦਿਖਾਇਆ ਪਹਿਲੇ ਇੱਕ ਦਿਨ ਮੈਨੂੰ ਉਹ ਦਿਖਾਇਆ ਕਿ ਪਹਿਲੇ ਮੇਰੀ ਹਾਰਟਬੀਟ ਬਹੁਤ ਤੇਜ਼ ਹੋ ਗਈ ਤੇ ਰਤਨ ਸਿੰਘ ਚੌਕ ਪਟਿਆ ਹਸਪੀਟਲ ਦਾ ਹਾਰਡ ਸਪੈਸ਼ਲਿਸਟਾਂ ਉਹਨਾਂ ਨੂੰ ਦਿਖਾਇਆ ਤੇ ਉਹ ਕੰਦੇ ਉਹਨਾਂ ਨੇ ਮੇਰੀ ECG ਵੀ ਕੀਤੀ ਉਹ ਵੀ ਕੀਤੀ ਕੰਦੇ ਆਂਟੀ ਸੋਚਿਆ ਨਾ ਕਰੋ ਦਿਮਾਗ ਦਾ ਪ੍ਰੈਸ਼ਰ ਹੈਗਾ ਤੁਹਾਡਾ ਫਿਰ ਮੈਂ ਠੀਕ ਨਹੀਂ ਹੋਈ ਫਿਰ ਮੈਂ ਡਾਕਟਰ ਵਿਕਾਸ ਸ਼ਰਮਾ ਨੂੰ ਦਿਖਾਇਆ ਤੇ ਉਹਦੀਆਂ ਦਵਾਈਆਂ ਮੈਨੂੰ ਡਿਪਰੈਸ਼ਨ ਦੀਆਂ ਚੱਲ ਰਹੀਆਂ ਮੈਂ ਜ਼ਿੰਦਗੀ 'ਚ ਕਦੀ ਇੱਕ ਦਵਾਈ ਨਹੀਂ ਸਖਾਦੀ ਐਨੇ ਐਨੇ ਮੈਨੂੰ ਟੌਰਚਰ ਰੰਨੀਆਂ ਨੀਆਂ ਗੰਦੀਆਂ ਗਾਲਾਂ ਰੋਜ ਥੁੱਕਾਂ ਪਾਣੀਆਂ ਡੁੱਬ ਮਾਰ ਐਚ ਸਰੂਪ ਨਾ ਕਾ ਡੁੱਬ ਮਾਰਿਆ ਰੇ ਮੈਂ ਕਿਹਾ ਅੱਛਾ ਕੋਈ ਗੱਲ ਨਹੀਂ ਮੈਂ ਡਰ ਡਰ ਕੇ ਐਦੇ ਕੋਲ ਜੇ ਮੇਰੇ ਘਰ ਕੋਈ ਮੇਰੇ ਪਰਿਸ਼ ਨਵਰੀ ਤੋਂ ਲੈ ਕੇ ਅੱਜ ਤੱਕ ਮੇਰੇ ਪਰਿਵਾਰ ਮੇਰੇ पे ਕਿਉਂ ਮੇਰੀ ਨੂੰ ਮੇਰਾ ਕੋਈ ਨਹੀਂ ਆਂਦਾ ਸਿਰਫ ਰਗਵ ਆਇਆ ਇੱਕ ਦੋ ਵਰੀ ਗਾਲਾਂ ਉਹਨੂੰ ਵੀ ਕਹਿਣਾ ਹੈਲੋ ਹਾਂ ਦੇਖ ਮੈਂ ਤੇਰੀ ਮਾਂ ਨੂੰ ਗਾਲਾਂ ਕੱਢ ਰਹੀਆਂ ਕਰ ਉਹਨੂੰ ਗਾਲਾਂ ਕੱਢ ਕੱਢ ਕੇ ਦੇਖ ਮੈਂ ਤੇਰੀ ਮਾਂ ਨੂੰ ਵੀ ਕੱਢ ਰਹੀਆਂ ਗਾਲਾਂ ਹੁਣ ਕਿਉਂ ਨਹੀਂ ਤੂੰ ਆ ਰਿਹਾ ਆ ਬਚਾ ਹੁਣ ਆਪਣੀ ਮਾਂ ਨੂੰ ਤੇ ਮੈਂ ਕਹਿੰਨਾ ਰਗੂ ਨਾ ਹੀ ਹੈ ਬੜਾ ਤਾਕਤਵਰ ਹੈ ਵੀ ਤੇਰੀਆਂ ਲਕੰਦਾ ਸੀ ਜਿਹੜਾ ਵੀ ਆਏਗਾ ਉਹਦੀਆਂ ਲੱਤਾਂ ਮੁੰਡਾ ਚਾਵਾਂਗਾ ਅਰੇ ਰਗੂ ਕੌਣ ਸੀ ਇਹ ਰਗੂ ਮੇਰਾ ਛੋਟਾ ਬੇਟਾ ਚੰਡੀਗੜ੍ਹ ਰਹਿੰਦਾ ਹੈ ਫੇਰ ਮੈਂ ਇੰਨਾ ਹੀ ਪਰੇਸ਼ਾਨ ਹੋ ਗਈ ਮੈਂ ਇੰਨੀ ਦੁਖੀ ਹੋ ਗਈ ਮੈਨੂੰ ਮੈਨੂੰ ਲੱਗੇ ਕਿ ਮੈਂ ਮਾਰੀ ਜਾਣਾ ਜਾਂ ਮੈਨੂੰ ਅਟੈਕ ਹੀ ਆ ਜਾਣਾ ਤੇ ਫੇਰ ਇਹਨੇ ਰੋਜ਼ ਫੇਰੇ ਬਸ ਸਾਰੇ ਘਰ ਦੀਆਂ ਬੱਤੀਆਂ ਜਗਾਉਣੀਆਂ ਚੱਲ ਚੱਲ ਉਠ ਉਠ ਤੂੰ ਐ ਸਾਈਨ ਕਰਨੇ ਕਿ ਨਹੀਂ ਕਰਨੇ ਮੇਰਾ ਮੂੰਹ ਦੇਖਣਾ ਮੈਂ ਕਹਿੰਨ ਨਾ ਐਨੇ ਚੁੱਕ ਗਏ ਸੀੜੀਆਂ ਮੇਰੇ ਘਰ ਦੀਆਂ ਤਿੰਨ ਤੋੜ ਦਿੱਤੀਆਂ ਤਿੰਨ ਅੰਗਮਰੀਆਂ ਦੀਆਂ ਮਾਤਾ ਜੀ ਸਾਈਨ ਕਿਹੜੀ ਚੀਜ਼ ਤੇ ਕਰਵਾਉਂਦੇ ਸੀ ਤੁਹਾਡੇ ਤੋਂ ਚੈੱਕ ਤੇ ਸਾਈਨ ਕਰਾਉਂਦਾ ਸੀ ਨਾ ਕਿ ਬਈ ਉਹਰੇ ਚੋਂ ਪੈਸਾ ਲੈਣਾ ਹੈ ਬੈਂਕ ਚੋਂ ਪੈਸਾ ਲੈਣਾ ਕਿੰਨੇ ਚੈੱਕ ਦੇ ਉੱਪਰ ਤੁਸੀਂ ਸਾਈਨ ਕੀਤੇ ਆ ਜੀ ਇਹਦੇ ਵਿੱਚ ਇਹਦੇ ਚ 4-5 ਚੈੱਕ ਤੇ ਹੋਣ ਗਏ ਟੋਟਲ ਕਿੰਨੀ ਕੀ ਰਕਮ ਤੁਹਾਡੇ ਕੋਲ ਇਸ ਤਰੀਕੇ ਜ਼ਬਰਦਸਤੀ ਖੜੀ ਹੈ ਰਾਜੀ ਜੀ ਅ ਮੇਰਾ ਖਿਆਲ ਹੈ ਉਸ ਤਰ੍ਹਾਂ ਤੇ ਇਹ ਕਾਫੀ ਲੈ ਕੇ ਜਾ ਚੁੱਕਾ ਹੁਣ ਮੈਨੂੰ ਬਾਬਾ ਦੇ ਹੁੰਦੇ ਵੀ ਲਿੱਤੀ ਬਾਬਾ ਤੇ ਬਾਅਦ ਤੋਂ ਵੀ ਲਿੱਤੀ ਆਨੇ ਤੇ ਮੈਂ ਕਿਹਾ ਹੁਣਾ ਛੋਟੇ ਦਾ ਵੀ ਤੇ ਵਿੱਚ ਹਿੱਸਾ ਦਾ ਪਹਿਲੇ ਉਹਨੂੰ ਵੀ ਤੇ ਦੇ ਦੀਏ ਨਾ ਤੂੰ ਸਾਈਨ ਕਰਾਨਾ ਜੋ ਵੀ ਹੈ ਜੜੀ ਵੀ ਤੂੰ ਲੈਣਾ ਚੀਜ਼ ਉਹ ਛੋਟੇ ਨੂੰ ਵੀ ਤੇ ਦੇਣੀਆਂ ਨਾ ਉਹਨੇ ਤੇ ਉਹਨੂੰ ਸੀਗਾ ਮੈਂ ਸਭ ਕੁਝ ਮੈਂ ਹੀ ਹੜੱਪ ਕਰ ਲਵਾਂ ਤੇ ਮੈਂ ਕਿਹਾ ਸਨ ਜਿਹੜਾ ਮੈਨੂੰ ਡਰਾ ਡਰਾ ਕੇ ਤਮਕਾ ਤਮਕਾ ਆ ਕੇ ਇਹ ਕੰਮ ਕਰਨਾ ਤੂੰ ਤੇ ਮੈਂ ਦੀ ਸ਼ਕਲ ਦੇਖਣੀ ਹੈ ਦੀ ਅੱਖਾਂ ਦੇਖਣੀ ਆ ਮੈਂ ਕਹਿੰਨਾ ਹਾਂ ਹਾਂ ਕਰਨਾ ਜੇ ਨਾ ਕਰਦੇ ਸੇ ਚੁੱਕ ਚੁੱਕ ਕੇ ਚੀਜ਼ਾਂ ਟੇਬਲ ਦੀਆਂ ਡਾਈਨਿੰਗ ਟੇਬਲ ਦੀਆਂ ਮੇਰੀਆਂ ਕੁਰਸੀਆਂ ਕੀ ਸ਼ੀਸ਼ੇ ਕੀ ਸ਼ੀਸ਼ੇ ਦੀਆਂ ਟੇਬਲਾਂ ਕੀ ਫ੍ਰਿਜ ਕੀ ਇਹਨੇ ਸਾਰਾ ਕੁਝ ਪਨ ਸੁੱਟ ਸੁੱਟਿਆ ਤੁਹਾਡੇ ਵੱਲੋਂ ਆਪਣੇ ਬੇਟੇ ਦੇ ਉੱਪਰ ਕੋਈ ਸ਼ਿਕਾਇਤ ਰਹੀ ਨਹੀਂ ਇਸ ਮਾਮਲੇ ਦੇ ਵਿੱਚ ਹਾਂਜੀ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਆਪਣੇ ਬੇਟੇ ਦੇ ਉੱਪਰ ਨਹੀਂ ਮੈਂ ਅਪ੍ਰੈਲ ਇਹ ਅਪ੍ਰੋਚ ਵੀ ਐਨੇ ਮੈਨੂੰ ਬਹੁਤ ਤੰਗ ਕੀਤਾ ਸੀਗਾ ਤੇ ਉਦੋਂ ਮੈਂ ਤੇ ਆਪਣੀ ਬੇਟੀ ਵੱਲ ਚਲੀ ਗਈ ਸੀਗੀ ਉੱਥੇ ਆਰਬੀ ਸਟੇਟ ਉੱਥੋਂ ਮੈਂ ਆਈਆਂ 20 ਤਰੀਕ ਨੂੰ 16 ਤਰੀਕ ਨੂੰ ਮਜੀਠਾ ਰੋਡ ਜਿਹੜੀ ਉਹ ਮੈਂ ਨਾ ਚੌਂਕੀ ਉੱਥੇ ਦਿੱਤੀ ਸੀ ਕਿਸੇ ਪੁਲਿਸ ਵਾਲੇ ਨੇ ਸਾਡਾ ਸਾਥ ਨਹੀਂ ਦਿੱਤਾ ਦੋ ਆਏ ਸੀ ਉਸੇ ਵੱਲੇ ਚਲੇ ਗਏ ਵਾਪਸ ਕਿ ਇਹ ਤੇ ਇਹਨਾਂ ਦੇ ਕਾਗਜ਼ਾ ਮਾਮਲਾ ਹੈ ਅਸੀਂ ਕੀ ਕਰਨਾ ਚਲੋ ਅਸੀਂ ਚੱਲੀਏ ਸਾਡੀ ਕੋਈ ਸੁਣਵਾਈ ਨਹੀਂ ਹੋਈ ਹਾਂਜੀ ਮੈਂਟਲੀ ਡਿਸਟਰਬ ਹੈ ਨਹੀਂ ਸਰ ਇਹਦੀਆਂ ਦਵਾਈਆਂ ਦੂਈਆਂ ਚੱਲੀਆਂ ਵਿੱਚ ਮੈਂਟਲੀ ਥੋੜਾ ਡਿਸਟਰਬ ਹੋਏਗਾ ਹੀ ਥੋੜਾ ਬੋਤਾ ਐਨਾ ਬੰਦਾ ਮਤਲਬ ਨਹੀਂ ਕਰ ਸਕਦਾ ਮੈਂਟਰੀ ਡਿਸਟਰਬ ਇਹਦੀਆਂ ਦਵਾਈਆਂ ਜੋ ਚੱਲੀਆਂ ਨਸ਼ੇ ਦੀਆਂ ਜਦੋਂ ਇਹਨੂੰ ਪਟਿਆ ਹਸਪੀਟਲ ਦਿਖਾਇਆ ਤੇ ਉਸ ਹਾਲ ਪਰ ਦਵਾਈਆਂ ਚੱਲੀਆਂ ਨਹੀਂ ਫਿਰ ਕੁਝ ਤੇ ਇਫੈਕਟ ਆਂਦਾ ਹੀ ਆ ਨਾ ਦੇਹ ਚ ਕਹਿੰਦਾ ਮਾਤਾ ਰਾਣੀ ਦਾ ਉਪਾਸਕ ਕਾਂ ਜੈ ਮਾਤਾ ਦੀ ਬਸ ਜੈ ਮਾਤਾ ਦੀ ਕਹੋ ਜੈ ਸਾਡੇ ਕਮਰੇ ਚ ਨਾ ਟੀਵੀ ਆ ਉਹ ਵੀ ਤੋੜ ਛੱਡਿਆ ਅਸੀਂ ਫੋਨ ਵੀ ਨਹੀਂ ਦੋਨੋਂ ਦਰਾਨੀ ਛਾਣੀਆਂ ਉਧੂਬੱਕ ਕੇ ਬੈਠੇ ਰਹਿਨੇ ਆ ਕਮਰੇ ਦੇ ਵਿੱਚ ਕਿ ਅਸੀਂ ਬਾਹਰ ਵੀ ਨਹੀਂ ਨਿਕਲ ਸਕਦੇ ਸ਼ਾਮ ਨੂੰ ਐਨਾ ਹਜੂਮ ਲੱਗ ਜਾਂਦਾ ਜਿਸ ਨਾਲ ਕੋਈ ਧਰਮਸਾਲਾ ਹੁੰਦੀ ਆ ਮੇਰਾ ਘਰ ਮੇਰਾ ਘਰ ਘਰ ਨਹੀਂ ਰਿਹਾ ਸਭ ਕੁਝ ਉਥੇ 100 150 ਬੰਦਾ ਕੋਈ ਲੌਬੀ ਚ ਬੈਠਾ ਲਾ ਕੋਈ ਮੇਰੇ ਡਰਾਈਂਗ ਰੂਮ ਚ ਬੈਠਾ ਲਾ ਕੋਈ ਕਿਤੇ ਅਸੀਂ ਦੋਨੋਂ ਦਾ ਇੱਕ ਕਮਰੇ ਚ ਦੁਬਕੇ ਬੈਠੇ ਰਹਨੇ ਆ ਮੋਬਾਈਲ ਵੀ ਨਹੀਂ ਜਲਾਣਾ ਤੋਂ ਇਨਲਸ ਵੀ ਨਹੀਂ ਦੇਖਣੀ ਮੇਰੇ ਜੈ ਮਾਤਾ ਦਾ ਗਰੁੱਪ ਦੇਖੋ ਤੇ ਐਨੇ ਉਹਨਾਂ ਦੇ ਵੰਡੇ ਮੇਰੇ ਜਠਾਨੀ ਆ ਤੇ ਮੈਂ ਕਮਰੇ ਦੇ ਵਿੱਚ ਬੈਠੇ ਰਹਿੰਦੇ ਸੀ ਤੇ ਉਹਨਾਂ ਨੂੰ ਵੀ ਐਨੇ ਗਾਲਾਂ ਗੱਡੀਆਂ ਉਹਨਾਂ ਦੇ ਵੀ ਮੂੰਹ ਤੇ ਵੀ ਥੁੱਕਾਂ ਪਾਈਆਂ ਉਹਨ ਕਹਿੰਦੇ ਸੀ ਜੈ ਮਾਤਾ ਦੀ ਬੋਲੋ ਤੁਸੀਂ ਤੁਹਾਡੇ ਜਿਹੜੇ ਗੁਰੂ ਹੈਗੇ ਉਹਨਾਂ ਨੂੰ ਗਾਲਾਂ ਗੁੱਲਾਂ ਕੱਡੀਆਂ ਇਹਨਾਂ ਨੇ ਉਹਨਾਂ ਦੇ ਜਿਵੇਂ ਕਰਦੇ ਸਮਾਨ ਦੀ ਤੌਰ ਤੋਰ ਤੋੜਪਨ ਕੀਤੀ ਤੁਹਾਡ ਨਾਲ ਵੀ ਕਦੀ ਕੋਟ ਨੂੰ ਰਹੀ ਮੈਂ ਠੁੱਡ ਮਾਰ ਦਸੇਗਾ ਇਸ ਤਰ੍ਹਾਂ ਕਿ ਬਈ ਉਠ ਉਠ ਸਵੇਰੇ ਉਠ ਤੇ ਮੁਕਾ ਮਾਰ ਇੱਕ ਵਾਰੀ ਮੈਂ ਕਿਹਾ ਤੇ ਮੈਂ ਚੱਲੀਆਂ ਦਿਖਾਣ ਮੇਰੇ ਨੀਲ ਪੈ ਗਿਆ ਮਤਲਬ ਮੇਰੇ ਬਾਂਹ ਦਰਦ ਕੰਦਾ ਜਾ ਜਾ ਸਾਰੀ ਪੁਲਿਸ ਮੇਰੇ ਮਖਰੀਦੀ ਹੋਈ ਆ ਮੈਂ ਪਤਾ ਜੀ ਉਹ ਕਹਿੰਦਾ ਵੀ ਮੇ ਕੋ ਧੱਖੇ ਨਾਲ ਪਾਵਰ ਅਟਾਰਨੀ ਸੰਗ ਰਹੇ ਨਹੀਂ ਨਹੀਂ ਭਾਜੀ ਮੇਰੇ ਤੇ ਆਦਮੀ ਦੀ ਡੈਥ ਹੋਈ ਮੈਂ ਤਾਂ ਆਪਣੇ ਆਪ ਸੀ ਨਹੀਂ ਸੀ ਜੀ ਮੈਨੂੰ ਇਹ ਦੋ ਪੱਲੇ ਇਹਨਾਂ ਕੋਲ ਮੇਰੀ ਪਾਵਰ ਅਟਾਰਨੀ ਸੀ ਮੇਰੇ ਹਸਬੰਦ ਦੇ ਨਾਂ ਤੇ ਕਿਉਂਕਿ ਬੱਚੇ ਚੰਡੀਗੜ੍ਹ ਰਹਿੰਦੇ ਸੀ ਉਹ ਕਹਿੰਦੇ ਸੀ ਮੈਂ ਕੋਈ ਵੀ ਜ਼ਰਾ ਵੇਚਣੀ ਹੁੰਦੀ ਆ ਜਾਂ ਲੈਣੀ ਹੁੰਦੀ ਆ ਤੇ ਇਹ ਲਾ ਲੰਦੇ ਸੀ ਆਪਣੇ ਸੇ ਐਸੇ ਹੀ ਨਾ ਦੋਨਾਂ ਬੱਚਿਆਂ ਨੇ ਨਾ ਫਰਵਰੀ ਵਿੱਚ ਨਾ ਫਰਵਰੀ ਵਿੱਚ ਮੇਰੇ ਛੋਟੇ ਬੇਟੇ ਦੇ ਵੱਡੇ ਨੇ ਬਟੇ ਨੇ ਕਿਹਾ ਪਹਿਲੇ ਪਾਪਾ ਦੇ ਨਾਂ ਸੀ ਹੁਣ ਮੰਮੀ ਦੇ ਨਾਂ ਕਰ ਦਈਏ ਤੇ ਚਲੋ ਤੇ ਕਰ ਦਿੱਤੀ ਮੈਂ ਤੇ ਆਪਣੇ ਆਪ ਚ ਨਹੀਂ ਸਿਆਪੇ ਮੈਨੂੰ ਕੋਰਟ ਚ ਲੈ ਕੇ ਗਏ ਆਪੇ ਮੇਰੇ ਕੋਲ ਆਪੇ ਨਾ ਦੋਨਾਂ ਨੇ ਸਾਈਨ ਕੀਤੇ ਸਭ ਕੁ ਛਾਪੇ ਕੀਤਾ ਮੈਂ ਤੇ ਕੁਛ ਨਾ ਕੋ ਜ਼ਬਰਦਸਤੀ ਨਹੀਂ ਕਰਾਇਆ ਜਿਹੜੇ ਰਹਿ ਰਿਹਾ ਉਹ ਤੁਹਾਡੇ ਨਾਮ ਤੇ ਆ ਉਹ ਵਿਚਾਰਾਂ ਦੇ ਨਾਮ ਤੇ ਸਾਡੇ ਤੁਹਾਨੂੰ ਜੀ ਲੱਗਦਾ ਕਿ ਇਹ ਇਹਦਾ ਰੁਈਆ ਇਨੇ ਦਿਨਾਂ ਚ ਚੇਂਜ ਹੋ ਗਿਆ ਇਹਦਾ ਕਾਰਨ ਕੀ ਹੈ ਕਿਆ ਉਹ ਸਰ ਉਹ ਇਹੋ ਹੀ ਕੰਧਰਾਂ ਦਾ ਮੇਰੇ ਗੁਰੂ ਜੀ ਦਾ ਫਰਮਾਨ ਹੈ ਜੈ ਮਾਤਾ ਦੀ ਮੇਰੇ ਗੁਰੂ ਜੀ ਕਾ ਇਹ ਕਹਤੇ ਹੈ ਮੇਰੇ ਗੁਰੂ ਜੀ ਉਹ ਕਹਤੇ ਹਨ ਗੁਰੂ ਜੀ ਕੋਣ ਸਾਨੂੰ ਜੈ ਅਰੇ ਹਮ ਕਬੀ ਹਮਨੇ ਮਿਲੇ ਹਮ ਤੇ ਕਹਤੇ ਸੰਬਖਾ ਕੰਧਲੈ ਉਹਨਾਂ ਨੇ ਤਾਂ ਮੇਰੇ ਕੇਕ ਕੱਟਣ ਆਣਾ ਮੇਰੇ ਬਰਥਡੇ ਦਾ ਮੇਰਾ ਕੇਕ ਕੱਟਣ ਆਣਾ ਮੇਰੇ ਗੁਰੂ ਜੀ ਨੇ ਮੈਨੂੰ ਤੇ ਦੇਖੋ ਜੀ ਮੈਂ ਇੱਕ ਵਿਵਾ ਮਾਤਾ ਜੀ ਇਹ ਕਹਿੰਦਾ 4 ਦਸੰਬਰ ਨੂੰ ਮੇਰੇ ਗੁਰੂ ਜੀ ਆ ਰਹੇ 4 ਦਸੰਬਰ ਨੂੰ 5 5 ਦਸੰਬਰ ਨੂੰ ਆਇਆ 5 ਦਸੰਬਰ ਨੂੰ ਪਰਡੇ ਹੁੰਦਾ ਹਾਂ ਹਾਂਜੀ ਹਾਂ ਲੌਜੀਕ ਤੇ ਆਪਣੇ ਆਪ ਨੂੰ ਤੇ ਨਹੀਂ ਕੋ ਹੁੰਦਾ ਇਹ ਨਹੀਂ ਬਸ ਐ ਹੋਏ ਕੇ ਅੰਦਰ ਹੁੰਦਾ ਮੇਰੇ ਗੁਰੂ ਜੀ ਦਾ ਦਰਸ਼ਨ ਕੀ ਹੈ ਜੀ ਅਮਰੀਕਾ ਕਦੇ ਨਹੀਂ ਗਿਆ ਅਮਰੀਕਾ ਤੇ ਆਇਤਾ ਤੱਕ ਨਹੀਂ ਕਦੀ ਗਿਆ ਫਿਰ ਇਹਨੇ ਐਡਰੈਸ ਦਿੱਤਾ ਹੋਇਆ ਆਪਣੇ ਕਾਡਾਂ ਦੇ ਉੱਪਰ ਕੀ ਪਤਾ ਸਾਨੂੰ ਜੀ ਮੈਂ ਤੇ ਨਾ ਕੋਈ ਕੀ ਪਤਾ ਕੰਦਾ ਮੈਨੂੰ ਗੁਰੂਗੱਦੀ ਮਿਲ ਜਾਣੀ ਹੈ ਮੈਨੂੰ ਕੋਈ ਐਨੇ ਬਿਟਕੋਇਨਾਂ ਕੋਈ ਨਹੀਂ ਇਹਦੀ ਮੈਨੂੰ ਲੱਗਦਾ ਏ ਦੀ ਮੈਜੀਨੇਸ਼ਨਸ ਆ ਮਾਤਾ ਜੀ ਜਿਹੜੀ ਜੀਐਮਡੀ ਗੱਲ ਲੈ ਰਹੇ ਹੋ ਮੈਜੀਨੇਸ਼ਨ ਮਤਲਬ ਮਤਲਬ ਇਹਦਾ ਦਿਮਾਗ ਦੇ ਆਪਣੇ ਵਿਚਾਰ ਹੈ ਨਾ ਅੱਛਾ ਕਹਾਣੀ ਕਿਉਂਕਿ ਹਰ ਵੀ ਬਿਟਕੋਇਨ ਦੀ ਸਰ ਮੈਨੂੰ ਕੁਝ ਨਹੀਂ ਪਤਾ ਬਿਟਕੋਇਨ ਹੁੰਦੇ ਕੀ ਹੈ ਮੇਰੇ ਪਟੇ ਹਸਬੰਦ ਨੇ ਬਿਟਕੋਇਨ ਕਿਤੇ ਖਰੀਦੇ ਸੀ ਕਿਤੇ ਕਦੀ ਵੀ ਨਹੀਂ ਕਦੀ ਵੀ ਨਹੀਂ ਉਹ ਤੇ ਕਦੀ ਸ਼ੇਅਰ ਨਹੀਂ ਸੀ ਉਹਨਾਂ ਨੇ ਕਦੀ ਖਰੀਦੇ ਉਹਨਾਂ ਨੂੰ ਭਾਗ ਹੀ ਨਹੀਂ ਸੀ ਕਿ ਕਦੀ ਮੈਂ ਸ਼ੇਅਰ ਦਾ ਵੀ ਕੰਮ ਕਰਾਂ ਜਾਂ ਮੈਂ ਕਦੀ ਕੁਝ ਕਰਾਂ ਉਹਨਾਂ ਨੇ ਕਦੀ ਨਹੀਂ ਪੁੱਛ ਹਾਂਜੀ ਮੈਰਿਡ ਹੈ ਵਾਈਫ ਵੀ ਆਦੀ ਚਲੀ ਗਈ ਦੀ ਆ ਇਹਦਾ ਵੀਰ ਐਸੀ 2010 ਵਿੱਚ ਇਹਦੀ ਕੋਈ ਬੇਟੀ ਹੈਗੀ ਇੱਕ ਬੇਟੀ ਹੀ ਹੈ ਬੋਟੀ ਜਿੱਦਾਂ ਕਿ ਇਹ ਲੋਕਾਂ ਨੂੰ ਸ਼ਰਾਪ ਦੇਂਦਾ ਰਹਿੰਦੇ ਕਿ ਮੈਂ ਤੁਹਾਨੂੰ ਸ਼ਰਾਪ ਦੇਣਾ ਤੁਹਾਡੇ ਘਰ ਬੇਟੀ ਹੋਵੇ ਤੇ ਹੁਣ ਇਹ ਉਹਦੀ ਥੋੜੇ ਦਿਨ ਪਹਿਲੇ ਹੀ ਹੁਣੇ ਮੇਰੇ ਕੋਲ ਹੈਗੀ ਆ ਪ੍ਰੂਫ ਹੈ ਮੇਰੇ ਕੋਲ ਉਹ ਕਹਿੰਦਾ ਮੈਂ ਕਿ ਮੈਂ ਆਪਣੀ ਬੇਟੀ ਦੇ ਟੁਕੜੇ ਟੁਕੜੇ ਕਰ ਦਿੱਤੇ ਸੀ ਛੋਟੇ ਛੋਟੇ ਟੁਕੜੇ ਇਹ ਦੇਖੋ ਹਾਂ ਇੱਕ ਬੇਟੀ ਹੈ ਤੇ ਲੋਕਾਂ ਨੂੰ ਸ਼ਰਾਪ ਦੇਣ ਦੇ ਕਿ ਅਰੇ ਨਹੀਂ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਨਹੀਂ ਆ ਬੇਟੀ ਹੈਗੀ ਆ ਇੱਕ 10 ਸਾਲ ਦੀ ਹੈ ਵਾਈਫ ਛੱਡ ਕੇ ਗਈ ਕਾਰ ਵਾਈਫ ਛੱਡ ਬਸ ਉਹਦੇ ਨਾਲ ਵੀ ਇਸ ਤਰ੍ਹਾਂ ਹੀ ਸੀ ਉਹਦੇ ਆ ਵੀ ਸਾਰਾ ਕੁਝ ਖਾ ਪੀ ਗਿਆ ਉਹਦਾ ਵੀ ਸਾਰੇ ਬੜੇ ਅੱਛੇ ਘਰ ਦੀ ਸਿੰਘਲੈਂਡ ਦੀ ਸੀਗੀ ਉਹ ਦੇਖਿਆ ਅਗੇ ਇੰਡੀਆ ਨਹੀਂ ਸੀ ਮਾਤਾ ਜੀ ਤੁਹਾਡਾ ਜੀ ਬਸਲਾ ਤੁਹਾਡਾ ਬਸਲਾ ਹੈ ਜੀ ਜ਼ਮੀਨ ਜਾਇਦਾਦ ਦਾ ਹੱਕ ਉਹ ਦੇ ਉਹ ਹੋਣਾ ਚਾਹੁੰਦਾ ਤੁਹਾਡੇ ਕੋਲ ਤੁਹਾਡਾ ਤੁਹਾਡੇ ਜਾਇਦਾਦ ਤੇ ਕਬਜ਼ਾ ਕਰਨਾ ਚਾਹੁੰਦਾ ਹੈ ਨਹੀਂ ਉਹ ਉਹ ਹਾਂ ਕੰਦਾ ਮੈਨੂੰ ਮੈਂ ਦੇ ਦੇ ਮੈਨੂੰ ਮਨੂੰ ਮੈਨੂੰ ਆਪਣੇ ਮਤਲਬ ਮੇਰੇ ਹਿੱਸੇ ਦਿਓ ਤੇ ਬਾਕੀ ਮੈਂ ਕਿਹਾ ਮੈਂ ਤੇ ਉਹਨੂੰ ਛੋਟਿਆਂ ਨੂੰ ਵੀ ਤੇ ਦੇਣਾ ਨਾ ਤੁਸੀਂ ਆਪਸ ਆਰਾਮ ਨਾਲ ਲਵੋ ਉਹ ਉਹਨੂੰ ਹਗਾ ਮੈਨੂੰ ਇੱਕ ਵਾਰੀ ਮੈਂ ਹੜੱਪ ਲਾਵਾਂ ਬਸ ਮਤ ਜੀ ਕਹਿੰਦੇ ਤੁਸੀਂ ਅਮਰੀਕਾ ਰਹਿ ਕੇ ਆਇਆ ਅਮਰੀਕਾ ਅਰੇ ਜ਼ਿੰਦਗੀ ਚ ਨਹੀਂ ਗਿਆ ਕਦੀ ਅਮਰੀਕਾ ਪਤਾ ਹੀ ਨਹੀਂ ਮਸਲਾ ਆ ਉਹ ਕੀ ਹੋਇਆ ਸੀ ਕਦੋਂ ਰਾਤੀ ਹਾਂ ਰਾਤੀ ਸੀ ਨਾ ਇਹ ਰਾਤ ਦੀ ਦਾ ਮਾਫੀਨਾਮਾ ਹੋਗਾ ਰਾਤੀ ਐ ਅਸੀਂ ਸਾਰੇ ਬੈਠੇ ਸੀ ਆਪਾਂ ਮੇਰੇ ਤੇ ਰੇਂਦਰ ਮਾੜਾ ਜਿਹਾ ਦਿਖਾ ਦੋ ਅੱਜ ਅੱਜ ਫੜ ਕੇ ਦਿਖਾ ਦਿਓ ਸਾਰੇ ਨੂੰ ਦਿਖਾ ਦਿਓ ਰਾਤੀ ਕੀ ਹੋਇਆ ਜੀ ਆ ਦੱਸੋ ਰਾਤੀ ਦੱਸਣੀ ਆ ਮੈਂ ਰਾਤੀ ਹਮ ਅਸੀਂ ਨਾ ਆਪਣੇ ਮੈਂ ਮਾਇਕੇ ਆ ਤੇ ਮਾਇਕੇ ਤੋਂ ਨਾ ਮੈਂ ਕਿੰਨੇ ਸਖਸ਼ ਸੀ ਇਹ ਦੱਸਣੀ ਆ ਤੁਹਾਨੂੰ ਮਾਇਕੇ ਅਸੀਂ ਸਾਡੇ ਇੱਕ 10 ਥਾਣਾ ਖੁਨਾ ਸਿਖਾ ਹੀ ਦੇ ਸੀ ਤੇ ਦਰਵਾਜ਼ਾ ਬੰਦ ਸੀ ਤੇ ਅਨ ਦਰਵਾਜ਼ਾ ਖੋਲੇ ਇੱਕਦਮ ਅੰਦਰ ਤੇ ਦੋ ਨਾਲ ਉਹ ਇਹ ਗਨਮੈਨ ਵਿਚੇ ਨਾਲ ਹੀ ਖੜੇ ਆਦੇ ਤੇ ਆਓ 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 ਉਹ ਕੰਦੇ ਆਪਣਾ ਤੁਸੀਂ ਕਿਸ ਤਰ੍ਹਾਂ ਆਇਓ ਕਿਸਾ ਨਹੀਂ ਅਸੀਂ ਇਹਨੇ ਗਨਮੈਨ ਦੀ ਉਹ ਲਈਤੀ ਪਿਸਟਲ ਤੇ ਮੈਂ ਅਸੀਂ ਕਹਾ ਸਾਰੇ ਅਸੀਂ ਡਰ ਗਏ ਸਾਰਿਆਂ ਨੇ ਕਿਹਾ ਵੀ ਚਲੋ ਬਾਹਰ ਚਲੋ ਤੁਸੀਂ ਇੱਥੇ ਕਿਸ ਤਰ੍ਹਾਂ ਬਿਨਾ ਇਜਾਜ਼ਤ ਤੋਂ ਸਾਡੇ ਘਰ ਆ ਗਏ ਹੋ ਸਾਰਿਆਂ ਨੇ ਪੁੱਛਿਆ ਨੂੰ ਤੁਸੀਂ ਕਿਸਾ ਬਿਨਾ ਇਜਾਜ਼ਤ ਅੰਦਰ ਆ ਗਏ ਹੋ ਜਾਂ ਕਿਸਾ ਬਾਹਰ ਨਿਕਲੋ ਬਾਹਰ ਨਿਕਲੋ ਤੇ ਸਾਨੂੰ ਤੇ ਆਪਸ ਦਾ ਡਰ ਪੈ ਗਿਆ ਕਿ ਸਾਨੂੰ ਕਿਤੇ ਗੋਲੀ ਗੋਲੀ ਨਾਲ ਕੋਈ ਮਾਰ ਨਾ ਦੇਵੇ ਫੇਰ ਇਹ ਬਾਹਰ ਜਾ ਕੇ ਅਨਦਾ ਬਚੋਇਆ ਫੇਰ ਇਹਨੇ ਉਥੇ ਲੈ ਗਏ ਪੁਲਿਸ ਆਈ ਪੁਲਿਸ ਫੇਰ ਇਹਨਾਂ ਨੂੰ ਉਥੇ ਲੈ ਗਏ ਕੀ ਕਿ ਤੁਹਾਨੂੰ ਆ ਕੇ ਕੀ ਕਿ ਮੈਨੂੰ ਆ ਕੇ ਇਹ ਕਿਹਾ ਕਿ ਬਸ ਉਹ ਤੁਸੀਂ ਦੋ ਪੇਪਰ ਸਾਈਨ ਨਹੀਂ ਨਾ ਕੀਤਾ ਤੇ ਸਾਈਨ ਕਰੋ ਸਾਈਨ ਕਰੋ ਚੱਕਾਂ ਤੇ ਦੇ ਉਹ ਜਿਹਨੇ ਚੈੱਕਰ ਸਾਈਨ ਕਰਨੇ ਦੱਸ ਰਿਹਾ ਸੀ ਕਿ ਇਹਨੇ ਤੁਹਾਨੂੰ ਗਨ ਪੁਆਇੰਟ ਤੇ ਲਿਆ ਵੀ ਧਮਕੀ ਹਾਂ ਬੰਦੂ ਹਾਂਜੀ ਹਾਂਜੀ ਉਹ ਵੀ ਕੀਤਾ ਇਹਨੇ ਬੰਦੂ ਕੋਤੀ ਜੋ ਖੋਲੀ ਗਨ ਮੈਂ ਆਂਦੀ ਹਾਂਜੀ ਤੇ ਉਹਦੀ ਖੋਲ ਦੋ ਗਨਮੈਨ ਸੀ ਇੱਕ ਪ੍ਰੈਸ ਰਿਪੋਰਟਰ ਸੀ ਇੱਕ ਡਰਾਈਵਰ ਸੀ ਤੇ ਇੱਕ ਸਮਝਿਓ ਆਪਸੀ ਕਿਥੋਂ ਦਾ ਮਸਲਾ ਕਿੱਥੇ ਹੋ ਰਿਹਾ ਹੈ ਇਹ ਪਟੇਲ ਚੋਂ ਪ੍ਰੈਸ ਰਿਪੋਰਟਰ ਦਾ ਕੀ ਰੋਲ ਸੀ ਉਹਨੇ ਵੀ ਕੁਝ ਕੀਤਾ ਪਟੇਲ ਨਾ ਪਟੇ ਉਹ ਪ੍ਰੈਸ ਰਿਪੋਰਟਰ ਤੇ ਮੈਨੂੰ ਨਹੀਂ ਲੱਗਦਾ ਪ੍ਰੈਸ ਰਿਪੋਰਟਰ ਹੋਏਗਾ ਉਹ ਤੇ ਮੈਂ ਕਈ ਵਾਰੀ ਘਰ ਦੇਖਿਆ ਆਪਣੇ ਆਪਣੇ ਘਰ ਟਿੱਕਾ ਲਾਇਆ ਦਾ ਉਹਨੇ ਹੁੰਦਾ ਤੇ ਕਈ ਵਾਰੀ ਅੰਦਰ ਬਾਹਰ ਜਾਉ ਤੇ ਹੁੰਦਾ ਸੀ ਉੱਥੇ ਤੇ ਨਾਮ ਅਨਾਮ ਦਾ ਰਾਜਾ ਵੱਲੋਂ ਕਿਹਾ ਜਾਂਦਾ ਹੈ ਕਿ ਮੇਰੀ ਮਾਂ ਵੱਲੋਂ ਮੈਨੂੰ ਕੋਈ ਦਵਾਈਆਂ ਖਵਾਈ ਜਾਂਦੀ ਹੈ ਜਿਸ ਕਰਕੇ ਬੱਚੇ ਦਵਾਈਆਂ ਸਿਰਫ ਪਟਿਆਲਾ ਹਸਪੀਟਲ ਵਾਲਿਆਂ ਨੇ ਜਿਹੜੀਆਂ ਦਿੱਤੀਆਂ ਸੀ ਉਹੋ ਹੀ ਹਨ ਖਵਾਉਂਦੀ ਸਮਾਂ ਉਹੋ ਹੀ ਖਵਾਉਨੀਆਂ ਸੀ ਤੁਸੀਂ ਮਾਤਾ ਰਾਣੀ ਦਾ ਵਿਗ੍ਰਹਿ ਵੇਖਿਆ ਜਿਨ੍ਹਾਂ ਨੂੰ ਹੀ ਪੂਜਦਾ ਜੈ ਮਾਤਾ ਦੀ ਜੈ ਮਾਤਾ ਦੀ ਕੜੀ ਮਾਤਾ ਰਾਣੀ ਨੂੰ ਪੂਜਦਾ ਕੁਝ ਵੀ ਗ੍ਰਹਿ ਵਗੈਰਾ ਕਦੀ ਜੈ ਮਾਤਾ ਦੀ ਤਾਂ ਮਾਤਾ ਸ਼ੇਰਮੈ ਨੂੰ ਤੇ ਇਹ ਕਮਰੇ ਸ਼ੇਰਨੀ ਵਾਲੀ ਮਾਤਾ ਜੀ ਕਹਿੰਦਾ ਕੀ ਪਤਾ ਦੀ ਇਹ ਦੀ ਕੀ ਪਤਾ ਕੜੀ ਮਾਤਾ ਕੀ ਹੈ ਲੇਕਿਨ ਮੈਂ ਇਹਦੇ ਕਮਰੇ ਚ ਕਦੀ ਅੱਜ ਤੱਕ ਪੈਰ ਨਹੀਂ ਪਾਇਆ ਮੈਨੂੰ ਮੈਨੂੰ ਕਹਿੰਦਾ ਤੇ ਤੂੰ ਚੀਨ ਨੂੰ ਹੱਥ ਲਾਵੇਂਗੇ ਉਹ ਸ਼ੁੱਧਾ ਸੁੱਟ ਦਿੰਦਾ ਸੀ ਬਾਹਰ ਦੇਖੀ ਸਭ ਤੋਂ ਪਹਿਲਾਂ ਮਾਂ ਇੱਕ ਰੱਬ ਦਾ ਰੂਪ ਹਾਂਜੀ ਹਾਂਜੀ ਮਾਰ ਦਾ ਕੁੱਟਦਾ ਪਰ ਦੂਜੇ ਭਗਵਾਨਾਂ ਮਾਂ ਤ ਨੂੰ ਮਾਰ ਬੱਸ ਇਹੋ ਇਹਨਾਂ ਜੈ ਮਾਤਾ ਦੀ ਜੈ ਮਾਤਾ ਮਾਰ ਮੋਕਾ ਤੇ ਪੈਰੀ ਹੱਥ ਨੂੰ ਹਾਂ ਉਹ ਉਹ ਛੋਟੇ ਛੋਟੇ ਜਿਹੜੇ ਲੋਕੀ ਉਹ ਖਾਣ ਆਂਦੇ ਆ ਜਿਹੜੇ ਮਤਲਬ ਪੂੜੀਆਂ ਪਾੜੀਆਂ ਉਹਨਾਂ ਦੇ ਤਾਂ ਸਭ ਦੇ ਪੈਰੀ ਹੱਥ ਲਾਂਦਾ ਤੇ ਮੈਨੂੰ ਤਾਂ ਡੈਂ ਡੈਂ ਕਹਿੰਦਾ ਉਹ ਛੋਟੇ ਛੋਟੀਆਂ ਉਹ ਕੰਜਕਾਨੀਆਂ ਨਾ ਜੜੀਆਂ ਉਹਨਾਂ ਕੋਲੋਂ ਕਹਿੰਦਾ ਮੈਂ ਕਿਹਾ ਤੂੰ کا کے اننی بڑی اننی زور دی ناگیا کا 4 ਵਜੇ ਅਸੀਂ ਦਵਾਈਆਂ ਖਾ ਕੇ ਸੁੱਤੇ ਹੁੰਨੇ ਆ ਤੂੰ ਮੂੰਹ ਚ ਕੀ ਕਰ ਕੰਦਾ ਜੋ ਮੇਕੋ ਮਾਤਾ ਰਾਣੀ ਕਾ ਨਾਮ ਨਹੀਂ ਲੈਣੇ ਦਿੱਤੇ ਬੋ ਲੋ ਕੌਣ ਹੈ ਸੌਰੀ ਦੁਨੀਆ ਬੁਝੜੀ ਵੀ ਉਥੇ ਪੂੜੀ ਡੈਨ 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 ਉਹ ਮੇਕੋ ਵੀਡੀਓ ਵੀ ਗਈ ਸੀ ਪਤਾ ਨਹੀਂ ਉਹ ਕਿਸਾਨ ਡਿਲੀਟ ਹੋ ਗਈ ਹੈ ਮੇਰੇ ਮਨ ਤੇ ਇੱਕ ਮੰਦਾ ਹੈ ਇਸ ਨੂੰ ਕਿਉਂ ਕਰਨਾ ਹੈ ਬਸ ਫੇਮਸ ਹੋਣਾ ਚਾਹੁੰਦਾ ਹੈ ਬਸ ਕਿ ਜਿਸ ਤਰ੍ਹਾਂ ਮੈਂ ਰਾਜ ਚੰਡੀਗੜ੍ਹ ਚ ਕਰਕੇ ਆਇਆ ਲੇਕਿਨ ਚੰਡੀਗੜ੍ਹ ਤੋਂ ਰਾਜ ਕੀ ਕੀਤਾ ਉਹ ਦੱਸੋ ਚੰਡੀਗੜ੍ਹ ਮੈਂ ਕਹਿੰਦਾ ਚੰਡੀਗੜ੍ਹ ਦੇ ਨਾਲ ਤੰਦਾ ਮੈਂ ਚੰਡੀਗੜ੍ਹ ਤੇ ਰਾਜ ਕੀਤਾ ਰਾਜਾ ਸੀ ਮੈਂ ਚੰਡੀਗੜ੍ਹ ਦਾ ਤੇ ਮੈਂ ਕਿਹਾ ਆਇਆ ਤੇ ਤੂੰ ਤੂੰ ਭੁੱਖਾ ਹੋ ਕੇ ਸੀ 10000 ਰੁਪਏ ਤੇ ਮੈਂ ਕੀ ਤੇ ਉਮਰ ਕਿੰਨੀ ਹੈ ਪ੍ਰਕੇਸ਼ ਤੇ ਰਹੇ ਹਨ ਇਹਦਾ 25 12 1981 ਇਹਨੇ ਇੱਕ ਆਪਣਾ ਫੇਕ ਆਈਡੀ ਕਾਰਡ ਆਧਾਰ ਕਾਰਡ ਬਣਾਇਆ ਜਿਸ ਦੇ ਵਿੱਚ 2000 ਦਾ ਬਰਥ ਰੱਖਿਆ ਤੇ ਕਹਿੰਦਾ ਕਿ ਮੈਂ ਮੇਰਾ ਵਿਆਹ ਹੋਣਾ ਹੈ ਮੈਂ 4 ਸਾਲ ਤੋਂ ਕੁੜੀ ਨੂੰ ਹੱਥ ਨਹੀਂ ਲਾਇਆ ਪਰ ਇੱਕ ਪਾਸੇ ਕਹਿੰਦਾ ਮੇਰਾ ਵਿਆਹ ਨਹੀਂ ਹੋਇਆ ਪਰ ਦੂਸਰੇ ਪਾਸੇ ਇਹਦਾ ਵਿਆਹ ਵੀ ਹੋਇਆ ਹੋਇਆ ਹੈ ਇਹਦਾ ਵਿਆਹ 2010 ਚ ਹੋਇਆ ਸੀਗਾ ਆ 7 ਸਾਲ 2 ਸਾਲ 17 ਦੇ ਵਿੱਚ ادي ਵਾਈਫ ਗਈ ਸੀ ਤੇ ਉਹ ਵੀ ਦੁਖੀ ਹੋ ਕੇ ਗਈ ਸੀ ਕਿਉਂਕਿ ਆਮ ਉਹਦਾ ਵੀ ਸਾਰਾ ਪੈਸਾ ਇਹਨੇ ਖਾਪੀ ਛੱਡਿਆ ਉਹਦਾ ਵੀ ਸਾਰਾ ਪੈਸਾ ਭਾਰਤ ਤੋਂ ਬਾਹਰ ਕਿਤੇ ਗਿਆ ਹੈ ਕਿਤੇ ਵੀ ਕਦੇ ਨਹੀਂ ਗਿਆ ਕਦੇ ਕਿਤੇ ਨਹੀਂ ਗਿਆ ਸਵਾ ਸਾਲ ਟਿਕਟਸ ਆ ਕਿਤੇ ਨਹੀਂ ਗਿਆ ਐਡੀ ਫੈਮਲੀ ਚਲੀ ਗਈ ਹੈ ਫੈਮਲੀ ਕਿਸੇ ਵੀ ਜਿਹੜੀ ਰਹ ਰਹੀ ਹੈ ਟਿਕਿੰਗ ਕੇ ਨਾਮ ਬੀਥੂ ਆ ਗਿਆ ਇਹਨੇ ਆਪੇ ਬਣਾਇਆ ਦਾ ਮੈਂ ਥੋੜਾ ਪਾਇਆ ਦਾ ਨਾਮ ਰਾਜਾ ਟਿਕਿੰਗ ਦਾ ਕਿੰਨਾ ਨਾਮ ਆਧਾਰ ਕੁੱਝ ਮੈਂ ਜਾ ਰਿਹਾ ਭਗਵਾਨਾਂ ਦੀਆਂ ਬੇਦਬੀਆਂ ਕਰ ਰਿਹਾ ਗਾਲਾਂ ਤੱਕ ਕੱਢ ਰਿਹਾ ਸ਼ਰਮੰਦੇ ਬੋਲ ਸਰ ਉਹ ਤਾਂ ਘਰ ਵੀ ਬੋਲਦਾ ਹੈ ਉਹ ਭਗਵਾਨ ਵੀ ਸ਼ਨੂ ਨੂੰ ਭਗਵਾਨ ਨੂੰ ਸ਼ਿਵ ਜੀ ਨੂੰ ਮੈਂ ਉਹਨਾਂ ਦਾ ਬੋਦਾ ਫੜ ਕੇ ਆ ਕਰਾਂਗਾ ਸੁਨਿਆ ਨੂੰ ਹਾਂਜੀ ਤੇ ਮੈਂ ਕਹਿੰਨੀ ਆ ਮਗਰ ਹਾਏ ਭਗਵਾਨ ਜੀ ਮਾਫ ਕਰਨਾ ਇਹਨੂੰ ਮਾਂ ਮਾਣਾ ਇੱਕ ਮਾਂ ਜਿਹੜਾ ਇੱਕ ਨਵਾਂ ਆਧਾਰ ਕਾਰਡ ਬਣਾਇਆ ਗਿਆ 2017 ਦੀ ਜਾਣਕਾਰੀ ਗਈ ਤੁਹਾਨੂੰ ਮੈਨੂੰ ਨਹੀਂ ਪਤਾ ਮੈਨੂੰ ਠੀਕ ਹੈ ਜੀ ਸਾਹਮਣੇ ਆਂਦੀਆਂ ਮੈਨੂੰ ਪਤਾ ਕੀ ਹੈ ਮੈਂ ਬਹੁਤ ਧੀ ਹਾਂ ਹਾਂ ਜੀ ਮੈਂ ਮੈਂ ਐਸੇ ਕਰਕੇ ਮਤਲਬ ਕਿ ਕਲਜ਼ੀ ਰਹੀ ਕਿ ਬਚਾ ਮੈਨੂੰ 4 ਸਾਲ ਸੁੱਕ ਨਾਲ ਸੁੱਕ ਸੁੱਕ ਕੇ ਲਿੱਤਾ ਸੀ ਨੰਗੇ ਪੈਰੀ ਮੈਂ ਮਾਤਾ ਤੇ ਗਈ ਸੀ ਤੁਹਾਨੂੰ ਲੈਣ ਵਸਤੇ ਨਗਿਆ ਬਰ ਵਾਸਪਾ ਅੱਛਾ ਅੱਛਾ ਮਾਤਾ ਜੀ ਤੂੰ ਦਿਲ ਛੋਟਾ ਨਾ ਕਰੋ ਮਾਤਾ ਜੀ ਪਾਣੀ ਦੇ ਦੇ ਤੂੰ ਪਾਣੀ ਦੇ ਦੇ ਮੇਰੇ ਛੋਟੇ بیٹے ਨੂੰ ਬੜੀਆਂ ਧਮਕੀਆਂ ਲਾਂਦਾ ਹੈ ਬਹੁਤ ਧਮਕੀਆਂ ਨੂੰ ਲਾਂਦਾ ਹੈ ਕਦੀ ਉਹ ਕਹਿੰਦਾ ਹੈ ਕਿ ਤੂੰ ਤੇਰੇ ਪੁੱਤਰ ਨੂੰ ਛੋਟੇ ਨੂੰ ਲਕਵਾਉ ਜੇ ਮੈਂ ਕਿਉਂ ਆਪਣੇ ਮੂੰਹ ਨੂੰ ਕਹਿਣਾ ਮੈਂ ਆਪਣੇ ਮੂੰਹ ਚੋਂ ਨਾ ਦਿੰਦਾ ਕੁਝ ਕਹਿਣਾ ਨਾ ਉਹਨੂੰ ਬਸੀਸ ਦੇਣੀ ਆ ਮੈਂ ਕਿਸੇ ਨੂੰ ਬਸੀਸ ਨਹੀਂ ਦੇਣਾ ਮੈਂ ਤੈਨੂੰ ਚਲੋ ਸ਼ਾਸ਼ਨ ਕੋ ਮਤਲਬ ਮੰਗ ਰਿਹਾ ਹੈ ਕਹਿ ਰਿਹਾ ਹੈ ਕਿ ਮੇਰੇ ਕੋਲ 500 ਕਰੋੜ ਰੁਪਏ ਤੋਂ ਉੱਤੇ ਪੈਸਾ ਹੈ ਕਿ ਐਦਾਂ ਦੀ ਕੋਈ ਗੱਲਬਾਤ ਹੈ ਜੇ ਦੇਖੋ 500 ਕਰੋੜ ਹੋਵੇ ਤਾਂ ਫਿਰ ਮੈਨੂੰ ਰੱਤੀ ਕਿਉਂ ਆਵੇ ਲੈਣ ਵਾਸਤੇ ਮੈਸਰ ਮਤਲਬ ਵੀਡੀਓ ਜਿਹੜੀ ਹੈ ਵਾਇਰਲ ਹੋਂਦੀ ਹੈ ਜਿਸ ਦੇ ਵਿੱਚ ਉਹ ਬੜੀ ਮੰਮਾ ਕਿਹੜੇ ਨੇ ਉਹ ਕਹਿੰਦੇ ਵੀ ਇਹ ਸਾਰਾ ਪੈਸਾ ਜਿਹੜਾ ਹੈ ਉਹ ਰਾਜੇ ਦਾ ਹੈ ਤੇ ਉਹ ਮੈਡਮ ਐਫਸੀ ਦਾ ਜਿਹੜਾ ਸਾਰਾ ਬੜੀ ਮੰਮਾ ਕੌਣ ਬੜੀ ਮੰਮਾ ਕੌਣ ਬੜੀ ਮੰਮਾ ਮੇਰੀ ਜਠਾਨੀ ਹੈ ਪਾਣੀ ਉਹ ਮੇਰੀ ਜਠਾਨੀ ਹੈ ਉਹਨਾਂ ਦੇ ਹਸਬੰਡ ਦੀ ਡੈਥ 1990 ਚ ਹੋਈ ਸੀ ਉਦੋਂ ਉਹਨਾਂ ਦੀਆਂ ਬੇਟੀਆਂ ਛੋਟੀਆਂ ਉਦੋਂ ਤੋਂ ਅਸੀਂ ਇਕੱਠੇ ਰਹਿ ਰਹੇ ਹਾਂ ਭਾਬੀ ਸਾਡੇ ਨਾਲ ਹੀ ਮਤ ਫਿਰ ਮੇਰੇ ਹਸਬੰਡ ਨੇ ਪੜਾਇਆ ਲਿਖਾਇਆ ਬੀ ਆ ਕਿਤੇ ਸਭ ਕੁਝ ਕੀਤਾ ਤੇ ਹੁਣ ਉਹ ਇਸ ਵਾਲੇ ਘਰ ਆ ਗਿਆ ਤੇ ਉਹਨਾਂ ਨੂੰ ਜੋਗ ਹੋ ਗਏ ਕਹਿੰਗੇ ਉਹ ਤੇ ਦੁਰ ਵੀ ਨਹੀਂ ਸਕਦੇ ਉਹ ਤੇ ਬਾਥੂ ਵੀ ਬੋਕਰ ਨਾਲ ਜਾਂਦੇ ਉਹਨਾਂ ਨੂੰ ਨਹੀਂ ਕਰਦੇ ਸਾਰੇ ਜੀ ਕੋਲ ਹਾਂਜੀ ਹਾਂ ਬਹੁਤ ਜਿਆਦਾ ਤਾਂ ਲੱਗੇ ਉਹਨੂੰ ਤੁਮਟਾਇਆ ਗਿਆ ਜੋ ਉਹਦੇ ਸਾਥ ਜੋ ਉਹਨਾਂ ਨੂੰ ਐਨੇ ਜੋ ਕਿ ਉਹਨਾਂ ਨੇ ਕਿਹਾ ਤੋਣਾ ਮੈਂ ਕੋਈ ਤਾਰ ਨਹੀਂ ਕਿ ਮੰਗ ਕਰਦੇ ਕਿਹੜੀ ਮੰਗ ਕਰਦੇ ਮਾਤਾ ਜੀ ਆਪਸੇ ਨਿਆਂ ਮਿਲਿਆ ਨੂੰ ਸਮਝ ਆਵੇ ਅਕਲ ਆਵੇ ਆਪਣਾ ਜੋ ਹੈ ਬੇਫਜ਼ੂਲ ਦੀਆਂ ਕਰਤਾ ਪਿਆ ਨਾ ਕਰਨ ਕਹਿ ਦੇ ਬਰਬਾਦੀ ਕਰ ਰਿਹਾ ਨਾ ਕਰੇ ਅਸ ਅਕਮਾਦਾ ਇੱਕ ਹੋਰ ਸਵਾਲ ਹੈ ਜਿਸ ਤਰੀਕੇ ਨਾਲ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ ਪਰਮਾਤਮਾ ਨੂੰ ਬੰਨੇ ਮੰਨ ਸਭ ਨੂੰ ਵੀ ਪਰਮਾਤਮਾ ਨੂੰ ਮੰਨ ਰਿਹਾ ਪਰ ਪਰਮਾਤਮਾ ਨੂੰ ਗਾਲ੍ਹਾਂ ਕੱਢ ਰਿਹਾ ਇਹਨੂੰ ਕਿਵੇਂ ਵੇਖੋ ਉਹ ਸਿਰਫ ਜੈ ਮਾਤਾ ਦੀ ਨੂੰ ਮੰਨਦਾ ਹੈ ਜੈ ਮਾਤਾ ਹੀ ਕੌਣ ਹੈ ਕਿਉਂਕਿ ਜੜੀਆਂ ਵੀ ਸ਼ੇਰ ਜੈ ਮਾਤਾ ਮਤਲਬ ਮਾਤਾ ਵੈਸ਼ਨੋ ਦੇਵੀ ਨਹੀਂ ਪਰ ਉਹ ਕਹਿੰਦਾ ਮੈਂ ਹਰ ਭਗਵਾਨ ਦੀ ਮਾਤਾ ਨੂੰ ਜੈ ਮਾਤਾ ਦੀ ਕਹਿੰਦਾ ਹਰ ਪਰਮਾਤਮਾ ਜਿਹੜਾ ਉਹ ਵੀਡੀਓ ਨਹੀਂ ਬੰਦਾ ਪਤਾ ਕਿ ਮੈਂ ਵੀਡੀਓ ਨਹੀਂ ਨਹੀਂ ਦੇਖਦੀ ਕਹਿੰਗੇ ਮੈਂ ਆਪਰੇਸ਼ਨ ਦੇ ਜੋ ਹਟਾ ਕਰਨਾ ਚਾਹੁੰਦੇ ਹੋ ਮੈਂ ਅਪੀਲ ਕਰਨਾ ਚਾਹੁੰਦੀ ਹਾਂ ਤੇ ਨਿਆਂ ਦਿੱਤਾ ਜਾਵੇ ਮੈਨੂੰ ਬੱਸ ਮਾਤਾ ਜੀ ਠੀਕ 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 ਹੈ ਮਾਤਾ ਜੀ ਠੀਕ ਹੈ ਬੈਠੇ ਰਹੋ ਪੰਜਾਬ న్యూ ਚੈਨਲ ਨੂੰ ਸਬਸਕ੍ਰਾਈਬ ਲਾਈਕ ਸ਼ੇਅਰ ਕਮੈਂਟ ਕਰੋ ਅਤੇ ਬੈਲ ਆਈਕਨ ਦਾ ਬਟਨ ਦਬਾਓ ਤਾਂ ਕਿ ਆਉਣ ਵਾਲੀ ਹਰ ਪਲ ਇੱਕ ਖਬਰ ਤੁਹਾਡੇ ਤੱਕ ਪਹੁੰਚ ਸਕੇ ਸਾਡੇ ਚੈਨਲ ਵਿੱਚ ਖਬਰਾਂ ਆਤੇ ਇਸ ਦੀ ਹਾਰ ਲਗਾਉਣ ਲਈ ਸੰਪਰਕ ਕਰੋ